ਆ ਆ ਗਈਆਂ ਵੀ ਸਿੱਧੀਆਂ ਟਰਾਲੀਆਂ, ਸਿੱਧੀਆਂ ਵਾਲੀਆਂ। ਸਵੇਰ ਦੇ ਵੱਜ ਗਏ ਨੇ ਸਵਾ ਪੰਜ। ਚੱਕਤਾ ਫਿਰ ਆਪਾਂ ਪੰਪ ਨੂੰ, ਟਰਾਲੀ ਪਾ ਕੇ ਇੱਧਰ ਦੀ ਲੰਘ ਜਾਂਗੇ ਕੰਗਰਾਲ ਨੂੰ। ਆ ਚਿੱਟੀ ਕਰੀ ਪਈ ਆ, ਦੇਖ ਲਓ ਕਣਕ ਸਾਹਮਣੇ, ਦੇਖੋ ਘਾਹ ਜਿਹਾ ਐਵੇਂ ਚਿੱਟੇ ਚਿੱਟੇ ਕਰੇ ਪਏ ਨੇ। ਵੀ ਆ ਗਏ ਟਰਾਲੀ ਕੋਲ। ਕੋਈ ਟਰਾਲੀ ਦਾ ਹੋ ਗਈ ਆ, ਲੱਗ ਗਈ ਆ ਨਾਲ। ਹੁਣ ਸਿਲੰਡਰ ਸਿਲੰਡਰ ਬੰਨ ਲਈਏ, ਨਾਲੇ ਰੱਖ ਦਈਏ ਭਾਂਡਾ ਢੀਂਡਾ। ਲੋ ਇੱਕ ਕੰਗਰਾਂ ਪਹੁੰਚ ਗਏ। ਹੁਣ ਦੇਖਦੇ ਆ ਬੌੜੀ ਵਾਲਾ ਰਾਹ ਕਿਹੋ ਜਿਹਾ। ਅੱਜ ਡਰਾਈਵਰ ਚੇਂਜ ਹੋ ਗਿਆ ਨਾਲ। ਲੋ ਜੀ, ਫਾਟਕਾਂ ਤੇ ਖੜੇ ਆ, ਫਾਟਕ ਹੋ ਗਏ ਬੰਦ। ਟਰੈਕਟਰ ਕਿਰਾਂ ਚੜਾ ਕੇ ਖੜਾ ਲਿਆ, ਮਗਰ ਇੱਟਾਂ ਇੱਟਾਂ ਲਾਤੀਆਂ, ਮਗਰ ਇੱਟਾਂ ਇੱਟਾਂ ਲਾਤੀਆਂ ਮਗਰ। ਤਾਂ ਥੋੜੀ ਜਿਹੀ ਰਿਹਾ ਉੱਤੇ ਲੱਗਣ ਤੋਂ, ਕਿਉਂਕਿ ਉੱਚੀ ਖਾਸੀ ਨਿਕਲੀ ਹੋਈ ਹੈ ਟਰਾਲੀ। ਲੋ ਜੀ, ਲੈ ਹਾਰਨ ਮਾਰਿਆ ਫਾਟਕ ਵਾਲੇ ਨੂੰ, ਫਾਟਕ ਜਦੀ ਛੱਡਤੇ ਉਹਨੇ ਵੀ ਦੇਖ ਲਾ ਟਰਾਲੀ ਆਉਂਦੀ, ਉਹ ਉੱਥੋਂ ਦੀਂਦਾ ਨਾਲੇ। ਮਸਾਂ ਹੀ ਆਉਂਦਾ ਇੰਜਣ। ਹੋਰ ਯਾਰ, ਹੁਣ ਕੱਢਦਾ ਨਟ ਉਧਰੋਂ, ਟਾਟਾਂ ਕੱਢਦਾ ਜਾਨੂੰ ਆ ਜਾਂਦਾ। ਆ ਗਏ ਜਗੇੜੇ, ਇੱਥੋਂ ਹੁਣ ਮੁੜਨਾ ਗੋਲਡਨ ਢਾਬੇ ਮੂਹਰੋਂ। ਉਹ ਜਿਹੜੇ ਰਾਹ ਟਰੱਕ ਜਾਂਦੇ ਨੇ ਉਹ ਰਾਹ ਜਾਣਾ। ਹੁਣ ਇੱਥੇ ਆ ਕੇ ਧੁੰਦ ਆ ਗਈ, ਪਹਿਲਾਂ ਧੁੰਦ ਨਹੀਂ ਸੀਗੀ ਜਮਾਂ ਹੀ। ਹੁਣ ਦੇਖੋ ਕਿਵੇਂ ਡਿੱਗਦੀ ਆ।
ਲੋ ਜੀ, ਪਹੁੰਚ ਗਿਆ ਪੈਲ। ਇਧਰ ਰਾਵਣ ਦਾ ਬੁੱਤ ਆ, ਇੱਥੇ ਰਾਵਣ ਦੀ ਪੂਜਾ ਹੁੰਦੀ ਆ ਪੈਲ 'ਚ। ਤੇ ਰਾੜਾ ਸਾਹਿਬ ਨਹੀਂ ਆਏ ਆ। ਉਹ ਜੀ ਬੀਜੇ ਪਹੁੰਚ ਗਏ। ਬਸ ਹੁਣ ਥੋੜੇ ਦੂਰ ਜਾ ਕੇ ਫੋਨ ਕਰ ਦਾਂਗੇ, ਉੱਥੋਂ ਹੀ ਪਰਚੀ ਮਿਲਣੀ ਹੈ ਨਾ ਆਪਾਂ ਨੂੰ। ਤੇ ਉਹਨਾਂ ਨੇ ਕਿਹਾ ਸੀ ਪਹਿਲਾਂ ਫੋਨ ਕਰ ਦਿਓ। ਚਲੋ ਚੱਲਦੇ ਆਂ। ਅਜੇ ਕਿੱਧਰ ਨੂੰ ਵਗ ਗਿਆ? ਇੱਕ ਟਰਾਲੀ ਆਪਣੇ ਮੂਹਰੇ ਜਾਂਦੀ ਆ, ਆਪਣੇ ਬਰਾਬਰ ਦੀ ਲੰਘ ਗਈ, ਆਪਾਂ ਖੜੇ ਸੀਗੇ। ਖੜ ਜਾ ਭਾਈ, ਹੁਣ ਮਗਰ ਹਾਰਨ ਮਾਰੀ ਜਾਂਦਾ ਬੰਦਾ। ਗਾਹਾਂ ਰੋਡ ਹੀ ਆਉਂਦਾ, ਚੜ੍ਹ ਜੀ ਜਿਹੜਾ ਚੜ੍ਹਨਾ ਰੋਡ ਤੇ। ਆ ਗਿਆ ਨਿੱਚ, ਉਹ ਜਾਂਦੀ ਆ ਕਿਤੇ ਟਰਾਲੀ। ਉਹਦਾ ਵਜਨ ਵੀ ਥੋੜਾ ਹੀ ਲੱਦਾ ਤੇ ਇੱਕ ਸੌ ਅੱਸੀ ਅੱਸੀ ਦੇ ਕਰੀਬ। ਲੋ ਜੀ, ਖੰਨੇ ਪਹੁੰਚ ਗਏ। ਥੱਲੇ ਆ ਮਹਿੰਦਰੇ ਦੀ ਏਜੰਸੀ, ਇਹਦੇ ਨਾਲ ਦਾ ਖੜਾ ਹੋ ਰਹੀ। ਹੁਣ ਆਪਾਂ ਸਾਰੇ ਸਿਰੇ ਵਾਲੇ ਪੁਲ ਤੋਂ ਉਤਾਰਾਂਗੇ। ਅੱਗੇ ਪਹਿਲਾਂ ਸਰਵੇ ਲਾਈਨ ਤੇ ਲਾ ਲੈਂਦੇ ਜੇ ਇੱਕ ਪੁਲ ਮਗਰੋਂ ਹੀ। ਅੱਜ ਆਹ ਪੁਲ ਵੀ ਚਾੜ ਲਿਆਂਦਾ, ਮੈਂ ਕਿਹਾ ਲਵੇ ਜਾ ਕੇ ਲਾਹਾਂਗੇ ਹੁਣ। ਤੇ ਪੁਲ ਦੀ ਲੰਬਾਈ ਬਹੁਤ ਲੰਮੀ ਆ। ਇੱਧਰ ਨੂੰ ਮਲੇਰਕੋਟਲੇ ਵਾਲਾ ਰਾਹ। ਹੁਣ ਆਹ ਪੁਲ ਉਤਰਨ ਸਾਰ ਬਸ ਲਾ ਲਾਂਗੇ ਥੱਲੇ, ਦੂਜੇ ਪੁਲ ਨੂੰ ਆਪਾਂ ਥੱਲੋਂ ਮੁੜ ਜਾਣਾ। ਜੌਂਡੀਅਰ ਵਾਲਾ ਸਾਡੇ ਮਗਰ ਆਉਂਦਾ, ਉਹਦਾ ਥੱਲੇ ਸਰਵਿਸ ਲਾਈਨ ਤੋਂ ਭੱਜ ਗਿਆ। ਪੁਲ ਪਾਲਣੀ ਉਹਨੇ ਚਾੜੇ ਜਮਾਂ ਹੀ। ਚੌਥਾ ਹਾਈ ਚੱਲਦਾ। ਅੱਜ ਦਾ ਤੇਲ ਵੀ ਖੰਨੇ ਥਾਈਂ ਇੱਕ ਡੰਡਾ ਹੀ ਖਾਧਾ ਹਜੇ ਥਾਈਂ। ਦੋ ਡੰਡੇ ਪੂਰੇ ਕਰ ਦੂੰ ਮੱਲ ਪਹੁੰਚਦਾ ਪਹੁੰਚਦਾ। ਫਿਰ ਵੀ ਲੋਡ ਪਹੁੰਚ ਗਿਆ, ਅੱਗੇ ਤਿੰਨ ਡੰਡੇ, ਢਾਈ ਤਿੰਨ ਡੰਡਿਆਂ 'ਚ ਪਹੁੰਚਦਾ ਹੁੰਦਾ।
ਲੋ ਜੀ, ਬੱਤੀਆਂ ਆ ਗਈਆਂ, ਅਮਲੋਹ ਵਾਲੇ ਰਾਹ ਤੇ ਆ ਗਏ, ਖੰਨੇ ਖੜੇ ਆ। ਨਹੀਂ ਤਾਂ ਸਾਢੇ ਤਿੰਨ ਘੰਟੇ ਬਾਅਦ ਅੱਧਾ ਘੰਟਾ ਫਾਟਕਾਂ ਨੇ ਖਰਾਬ ਕਰਾਤਾ। ਹੋਰ ਯਾਰ, ਚਾਰ ਘੰਟੇ ਲੱਗ ਗਏ ਮੂਹਰੇ। ਮਿੱਲ ਪਹੁੰਚ ਗਿਆ, ਮਿੱਲ ਦਾ ਗੇਟ ਆਉਣ ਵਾਲਾ ਹੀ ਆ ਮੂਹਰੇ ਹੁਣ। ਇੱਕ ਮਗਰ ਬੱਤੀ ਪੈ ਗਈ ਸੀ। ਮਿੱਲੇ ਪਹੁੰਚ ਗਏ। ਪਰਚੀ ਨੂੰ ਫੋਨ ਕਰਿਆ ਹੋਇਆ, ਉਹ ਕਹਿੰਦੇ ਕਰਦੇ ਆ ਫੋਨ, ਗੱਲ ਕਰਦੇ ਇੱਕ ਮਿੰਟ। ਲੋ ਜੀ, ਚੱਲੇ ਆ ਦਫ਼ਤਰ ਨੂੰ, ਉਧਰੋਂ ਹੀ ਮਿਲੂ ਪਰਚੀ। ਅੱਜ ਅੱਜ ਵੀ ਯਾਰ ਖਾਲੀ ਪਏ ਨੇ ਤਿੰਨ ਚਾਰ, ਤਿੰਨ ਤਾਂ ਪੱਕੇ ਖਾਲੀ ਰਹਿੰਦੇ ਹੀ ਨੇ, ਉਦਣ ਦੇ ਤਿੰਨ ਖਾਲੀ ਨੇ, ਉਹ ਤਿੰਨ ਵਿਚਾਲੇ ਖਾਲੀ ਪਏ ਨੇ। ਇੱਥੇ ਆਉਣਾ ਆ ਦਫ਼ਤਰ 'ਚ। ਲੋ ਜੀ, ਪਰਚੀ ਮਿਲ ਗਈ, ਅਜੇ ਪੀਲੇ ਰੰਗ ਦੀ ਆਈ ਆ, ਪਤਾ ਨਹੀਂ ਕੀ ਅੱਗੇ ਤਾਂ ਚਿੱਟੀ ਜਿਹੀ ਹੁੰਦੀ ਆ ਸ਼ਕੋ, ਪਰ ਹੈਗੀ ਵੀ ਤੇਰਾਂ ਫਰਵਰੀ ਦੀ ਆ। ਇੱਧਰ ਦਫ਼ਤਰ ਆ, ਉੱਧਰ ਮਿੱਲ ਦਾ ਗੇਟ ਆ, ਉਹ ਜਿੱਥੋਂ ਸਵਰਾਜ ਨਿਕਲਿਆ। ਪਰਚੀ ਮਿਲ ਜਾਂਦੀ ਆ, ਜੌਂਡੀਅਰ ਦੇ ਮਗਰ ਲੱਗਣੀ ਸੀ ਸਵਰਾਜ ਵਾਲੀ ਜਗ੍ਹਾ ਤੇ। ਤੇ ਬਾਰੀ ਤਾਂ ਇਕੱਠੀ ਆ ਜਾਂਦੀ ਆ, ਬਾਰੀ ਦਾ ਕੋਈ ਚੱਕਰ ਨਹੀਂ। ਬਾਰੀ ਦਾ ਲੈ ਆਂਦਾ ਉਦੋਂ ਇੰਨਾ ਹੀ ਟਰਾਲੀਆਂ ਖਾਲੀ ਹੁੰਦੀਆਂ ਨੇ ਜਦੋਂ ਸਾਡੀ ਖਾਲੀ ਹੋ ਜਾਂਦੀ ਨੇ। ਜਦੋਂ ਲੱਗਣੀ ਹੋਵੇ ਫਿਰ ਦੇਖ ਲਓ। ਉਹ ਲਾਈਨ ਚਲਾਉਂਦੇ ਸੀ, ਇੱਥੇ ਲਵਾਤੀ ਦੱਬ ਕੇ। ਇੱਥੋਂ ਟਰਾਲੀ ਟਰੂਲੀ ਕੋਈ ਨਿਕਲ ਗਈ, ਬੰਦਾ ਗਾਹਾਂ ਲੈ ਗਿਆ। ਜੌਂਡੀਅਰ ਦੇ ਮੈਥੋਂ ਹੋ ਗਿਆ ਤਿੰਨ ਨੰਬਰ ਮਗਰ, ਮੈਂ ਉਹਦੇ ਮੂਹਰੇ ਠੋਕਦਾ ਲਿਆ ਕੇ। ਨਹੀਂ ਤਾਂ ਟਰੈਕਟਰ ਦੇ ਮੂਹਰੇ ਲੱਗਣਾ ਸੀ ਆ ਜਿਹੜਾ ਇੱਧਰਲੀ ਸਾਈਡ ਖੜਾ। ਇੱਥੇ ਜਗ੍ਹਾ ਖਾਲੀ ਸੀ, ਉਹ ਕਹਿੰਦਾ ਲਾ ਦੇਗਾ ਮਗਰ, ਲਾ ਦਾਂਗੇ, ਕਿੱਡੀ ਗੱਲ। ਦੱਬ ਕੇ ਇੱਧਰ ਨੂੰ ਠੋਕਤੀ ਆਪਾਂ ਨੇ। ਲੋ ਜੀ, ਧੁੱਪ ਵੀ ਵਧੀਆ, ਕਿੰਨੀ ਕੁ ਬਾਹਰ ਆਪਣੀ ਆਊਟ ਖੜੀ, ਇਹਦੇ ਨਾਲ ਥੱਲੇ ਟਾਇਰਾਂ ਤੇ ਲਾਤੀ, ਉੱਤਾਂ ਲਾਤੀ। ਥੋੜਾ ਹੀ ਆਊਟ ਖੜਾ, ਫੁੱਟ ਦੋ ਫੁੱਟ ਮਗਰ ਨੂੰ ਥੋੜੇ ਉੱਧਰਲੇ ਟਾਇਰ ਨੂੰ ਵੀ ਲਾਤੀ। ਇਹ ਢਾਲ 'ਚ ਖੜੀ ਆ ਨਾ ਟਰਾਲੀ, ਦੋ ਕੁ ਫੁੱਟ ਦਾ ਹੀ ਫਰਕ ਆਉਣਾ ਟਰੈਕਟਰ ਤੇ ਇਹਦੇ ਟਰੈਕਟਰ ਤੇ। ਵੈਸੇ ਇੱਕ ਦੋ ਵਾਰੀ ਹੋਰ ਬੈਕ ਹੋ ਜਾਂਦੀ ਜਦੀ ਟਰੈਕਟਰ ਇੱਧਰ ਆ ਜਾਣਾ ਸੀ ਹੋਰ। ਡਹੀ ਤੇ ਕਰਤਾ ਆਪਾਂ ਨੇ ਵਜਨ। ਲੋ ਢੱਕ ਕੇ ਖੜਾਤਾ, ਟਰਾਲੀਆਂ ਵੀ ਲੱਗ ਗਈਆਂ ਆਲੇ ਦੁਆਲੇ ਆ ਕੇ। ਬਸ ਖਾਂਦੇ ਰੋਟੀ ਬਹਿ ਕੇ ਹੁਣ। ਲੋ ਜੀ, ਭੁਰਜੀ ਚੱਲਦੀ ਆ, ਭੁਰਜੀ ਆਂਡੇ ਆਂਡੇ ਦੀ ਕਹਿੰਦੇ ਪਨੀਰ ਦੀ ਭੁਰਜੀ ਆ, ਨਾਲ ਮਿਰਚ। ਛੇ ਲਾਈਨਾਂ, ਸਾਢੇ ਛੇ ਲਾਈਨਾਂ ਮੂਹਰ ਨੇ ਸਾਡੇ, ਦੋ ਇੱਧਰ ਨੇ, ਚਾਰ ਉੱਧਰ ਨੇ। ਸੱਤਵੀਂ ਲਾਈਨ 'ਚ ਸਾਡਾ ਟਰੈਕਟਰ ਖੜਾ ਇੱਥੋਂ। ਸਵੇਰ ਤਾਈਂ ਆ ਜੇ ਸਾਜਰੇ ਵਾਰੀ ਆਉਣ ਦੀ ਸੰਭਾਵਨਾ ਹੈਗੀ ਆ। ਲਓ ਜੀ, ਪੰਜ ਹੀ ਰਹਿ ਗਈਆਂ ਮੂਹਰੇ, ਇੱਕ ਲਾਈਨ ਰਹਿ ਗਈ ਪਰਲੇ ਪਾਸੇ। ਆਵੇ ਤਾਂ ਸਿੱਧੀ ਅੰਦਰ ਜਾਂਦੀਆਂ ਹੁਣ, ਚਲੇ ਜਾਣਗੀਆਂ ਤਾਂ ਅੰਦਰ। ਇਹਨਾਂ ਦੋਹਾਂ ਦਾ ਕੋਈ ਹੈ ਹੀ ਨਹੀਂ। ਆ ਝੂਲੇ ਸਿਸਟਮ ਵਾਲੀ ਟਰਾਲੀ ਜਿਹੜੀ ਉਹਨੇ ਪਾਈ ਸੀ ਅਰਪਣ ਵਾਸੀ ਨੇ ਵੀਡੀਓ, ਸੱਤ ਸੌ ਪਚਵੰਜਾ ਮਗਰ। ਮੂਹਰਲੇ ਟਾਇਰ ਇਹਦੇ ਖਾਲੀ ਹੋ ਜਾਂਦੇ, ਚੱਕੇ ਜਾਂਦੇ ਨੇ ਪ੍ਰੈਸ਼ਰ ਨਾਲ।
ਲਓ ਜੀ, ਸਿਲੰਡਰ ਕੱਢ ਲਿਆ, ਦੁੱਧ ਗਰਮ ਕਰਾਂਗੇ। ਹਵਾਲੀ ਦੇ ਵਾ ਦਈਏ ਕੇਰਾਂ। ਸਾਰੇ ਦੁੱਧ ਨੂੰ ਘਾਹ ਪਿਆ ਦੋ ਤੇ ਟਰਾਲੀ ਦੀ ਹੁੱਕ 'ਚ ਪਏ ਨੇ। ਲਓ ਜੀ, ਬਿਸਤਰੇ ਅਜੇ ਤਾਂ ਇੱਥੇ ਲਾਤਾ ਨਾਲ ਟਰਾਲੀ 'ਚ। ਇੱਧਰ ਮੈਂ ਅੱਬੇ ਵਾਲਾ ਲਾ ਲਿਆ। ਅਜੇ ਆਹ ਬੋਤਲ ਧਰ ਦੇ ਕੱਪ ਹੋਲਡਰ 'ਚ ਜਰਾ, ਫੜ ਆ ਫੜ। ਇੱਥੋਂ ਮਾੜਾ ਧਿਆਨ ਨਾਲ, ਇਹ ਉਹ ਨਾ ਹੋ ਜੇ। ਦੂਜੀ ਮੈਂ ਇੱਧਰ ਹੀ ਧਰ ਲੈਂਦਾ। ਆਪਣੀ ਤੀਜੀ ਲਾਈਨ ਤੁਰ ਪਈ ਇੱਥੋਂ, ਤਿੰਨ ਲਾਈਨਾਂ ਹੀ ਰਹਿ ਗਈਆਂ ਆਪਣੇ ਮੂਹਰੇ। ਅੱਜ ਮੀਂਹ ਦਾ ਛੇਤੀ ਵਾਰੀ ਆ ਜੂ, ਬਾਰਾਂ ਕੁ ਘੰਟੇ 'ਚ ਹੋ ਜੂਗਾ ਮੈਨੂੰ ਲੱਗਦਾ ਵਿਹਲਾ ਕੰਮ। ਬਾਰਾਂ ਨਹੀਂ, ਰਾਤ ਦੇ ਦੋ ਵਜੇ ਤਾਈਂ ਪੰਦਰਾਂ ਸੋਲਾਂ ਘੰਟਿਆਂ 'ਚ ਹੋ ਜੂ ਖਾਲੀ। ਮੀਂਹ ਤਾਂ ਬਹੁਤ ਆ, ਹੋਣੀ ਤਾਂ ਚਾਹੀਦੀ ਆ। ਆਹ ਆਪਣਾ ਬਿਸਤਰਾ ਲੱਗ ਗਿਆ, ਟਰੈਕਟਰ ਚੱਲਦੇ ਨੇ, ਗਾਣੇ ਦਿਖਾ ਕੇ ਲਿਆਉਣਾ ਤੈਨੂੰ। ਇੱਕ ਦੁੱਧ ਦੀ ਕੈਨੀ ਤਾਂ ਆਪਣੀ ਖਰਾਬ ਹੋ ਗਈ, ਉਹਦਾ ਪਨੀਰ ਬਣਾ ਲਿਆ। ਪਰਲੀ ਲਾਈਨ ਚੱਲ ਗਈ, ਇਦੋਂ ਪਰਲੀ ਆਪਾਂ ਤਿੰਨ ਮੂਹਰੇ ਨੇ, ਚੱਲ ਵੀ ਸਿਰੇ ਵਾਲੀ। ਜੀ ਕੁਲਚੇ ਖਾ ਲਏ ਆਪਾਂ, ਚੱਲੇ ਹੁਣ ਮਿਲ ਚ ਨੂੰ ਦੁਬਾਰਾ। ਉਹ ਪਰਚੀ ਪੁਰਚੀ ਫੜਦੇ ਆ ਜਾ ਕੇ, ਹਨੇਰਾ ਪੈਣ ਲੱਗ ਗਿਆ, ਗੱਡੀ ਦੀ ਲਾਈਟ ਆ ਛੇਤੀ। ਲੋ ਜੀ, ਪਰਚੀ ਮਿਲ ਗਈ ਆ, ਪਰਚੀ ਮਿਲ ਗਈ। ਹੁਣ ਲਾਈਨ ਜਦੋਂ ਮਰਜ਼ੀ ਤੁਰ ਪਏ, ਉੱਧਰ ਆਉਣ ਦੀ ਲੋੜ ਨਹੀਂ। ਹੁਣ ਜਾ ਕੇ ਪੈਨੇ ਆ, ਚੱਲ ਚੱਲੀਏ ਯਾਰ। ਲੋ ਜੀ, ਰਾਤ ਦੇ ਵੱਜ ਗਏ ਸਾਢੇ ਅੱਠ। ਉਹ ਜੀ ਜੀ ਸੋ ਗਏ ਆ, ਫੋਨ ਲਾਵਾਂ ਚਾਰਜ, ਆਪਾਂ ਵੀ ਸੌਂਦੇ ਆ। ਬਸ ਇਹ ਬਾਅਦ ਆਹ ਲਾਈਨ ਚੱਲੂਗੀ ਜਿਹੜੀ ਉਹ ਟਰਾਲੀ ਦੀ ਨਹੀਂ ਸਾਨੂੰ, ਉਦੋਂ ਬਾਅਦ ਆਹ ਚੱਲੂ, ਫਿਰ ਆਪਣੀ ਵਾਰੀ ਆਊਗੀ। ਇੱਕ ਹਜ਼ਾਰ ਰਹਿ ਗਿਆ ਆਪਣੇ ਮੂਹਰੇ, ਤਿੰਨ ਚਾਰ ਘੰਟੇ ਥਾਈਂ ਖਾਲੀ ਹੋ ਜੂਗੀ ਵੀ। ਉਹ ਤਕਰੀਬਨ ਰਾਤ ਦੇ ਬਾਰਾਂ ਇੱਕ ਵੱਜੂ, ਫਿਰ ਆਪਣੀ ਵਾਰੀ ਆਊ। ਤਿੰਨ ਵੱਜ ਗਏ, ਲਾਈਨ ਇਹ ਵੀ ਚੱਲੀ ਸਾਰੀ, ਹੁਣ ਤੁਰ ਪਈ ਹੋਊ ਉਹ ਵੀ। ਆਪਾਂ ਕਵਰ ਕਵਰ ਲਾ ਕੇ ਰੱਖਦੇ ਆ ਜਾਨੂੰ, ਸਟਾਰਟ ਕਰ ਲੈਂਦੇ, ਫਿਰ ਗਰਮ ਹੋ ਜੂ। ਉਹ ਆਪਣੇ ਵਾਲੀ ਲਾਈਨ ਵੀ ਤੁਰੀ ਸੀ। ਆਹ ਟਰੈਕਟਰ ਦਾ ਮੂਹਰਲਾ ਟਰੈਕਟਰ ਦਾ ਬੰਦਾ ਹੈ ਨਹੀਂ, ਸਿੱਧਾ ਸਟਾਰਟ ਕਰਕੇ ਛੱਡ ਕੇ ਆਇਆ ਉਹਨੂੰ ਗਾਹਾਂ ਕਰਕੇ। ਆਪਣੇ ਵਾਲੀ ਲਾਈਨ ਵੀ ਨਾਲ ਹੀ ਤੁਰੀ ਸੀ ਉਹਦੇ, ਕਿਉਂਕਿ ਅੱਜ ਦੋ ਤਿੰਨ ਟਰੈਕਟਰ ਹੈ ਖੜ ਗਏ ਇੱਥੇ, ਆਏ ਨਹੀਂ ਬੰਦੇ। ਆਪਣੇ ਮੂਹਰੇ ਵਾਲਾ ਵੀ ਬੰਦਾ ਹੈ ਨਹੀਂ ਸੀ, ਸੋ ਸਟਾਰਟ ਕਰ ਲਿਆ ਦੂਜੇ ਲੋਟ ਹੀ। ਹੁਣ ਲੈਨੇ ਆਪਾਂ ਆਪਣੇ ਵਾਲਾ ਗਾਹਾਂ ਕਰਦੇ ਹਾਂ। ਰੋੜੇ ਪੱਥਰ ਜੇ ਚੱਕਦੇ ਆ, ਪਹਿਲਾਂ ਪੱਥਰ ਲਾਏ ਸੀ ਮੇਰੇ ਉਹਦੇ ਮੂਹਰੇ, ਉਹ ਡਿੱਗੀ ਪਿਆ ਸੀ।
ਲਓ ਜੀ, ਉਹੀ ਬੰਦਾ ਰਾਤ ਦਾ ਆਇਆ ਨਹੀਂ ਮੈਨੂੰ ਲੱਗਦਾ ਮੁੜ ਕੇ। ਮੈਨੂੰ ਕਹਿੰਦਾ ਇਹ ਤੇ ਅਸੀਂ ਆਉਂਦੇ ਆ। ਪਰ ਲਾਈਨ ਖੜ ਗਏ, ਹੁਣ ਇਕੱਠੀਆਂ ਹੀ ਜਾਣਗੀਆਂ ਫੇਰ ਅੰਦਰ ਗਾਹਾਂ। ਘੰਟੇ ਲਈ ਖੜ ਗਈਆਂ ਮੰਨ ਲਓ ਹੁਣ। ਹੁਣ ਘੰਟਾ ਕਿਤੇ ਨਹੀਂ ਗਿਆ। ਡਰਾਈਵਰ ਡਰਾਈਵਰ ਦਾ ਸਟਾਰਟ ਕਰਨ ਸਾਰੀ ਭਜਾ ਲਿਆ। ਆਹ ਹੁੰਦਾ ਡਰਾਈਵਰਾਂ ਦੇ ਹੱਥ ਚੀਜ਼। ਚੱਲ ਜਰਨ ਜਾ ਕੇ ਆਪਾਂ ਬੁਰਸ਼ ਕਰੇ ਆਉਂਦੇ ਆ। ਘੰਟਾ ਤਾਂ ਬੰਦ ਰਹੂ। ਉਹ ਮਗਰਲੇ ਬੰਦੇ ਹੋਣੇ ਨੀ, ਉਹ ਟਾਈਮ ਤੇ ਹੀ ਆਉਣਗੇ, ਦੇਖ ਲੈ। ਫੇਰ ਆ ਕੇ ਨੰਬਰ ਖਰਾਬ ਕਰਦੇ ਨੇ, ਵਿੱਚ ਆ ਕੇ ਠੋਕ ਦਿੰਦੇ ਨੇ। ਤਿੰਨ ਟਰੈਕਟਰ ਦੇ ਇੱਧਰ ਨਹੀਂ ਹੈਗੇ, ਤਿੰਨ ਇੱਥੇ। ਚੱਲ ਇੱਧਰ ਆਪਣੇ ਤਾਂ ਮਗਰ ਹੀ ਰਹਿਣਾ, ਇੱਧਰਲੇ ਨਹੀਂ ਕਰਨਾ। ਲੋ ਜੀ, ਉਹ ਉਹ ਪਰਲਾ ਟਰੈਕਟਰ ਕਰਕੇ ਆਇਆ ਸਾਈਡ ਤੇ। ਉਹ ਖੜ ਜਾ ਭਰਾਵਾ, ਰੇਸਾਂ ਦਿੰਦਾ ਏ। ਉਹ ਪਰਲਾ ਸਵਰਾਜ ਆਹ ਟਰੈਕਟਰ ਦੇ ਮੂਹਰੇ ਸੀ, ਉਹਨੂੰ ਬੈਕ ਕਰਕੇ ਲਾਇਆ। ਉਹ ਜੋ ਬੰਦਾ ਬੰਦਾ ਹੈ ਹੀ ਨਹੀਂ ਸੀ, ਸਿੱਧਾ ਸਟਾਰਟ ਕਰਿਆ ਫਿਰ ਉਹ। ਉਹ ਖੜਾ ਸਵਰਾਜ। ਚਲੋ ਹੁਣ ਐਂਟਰ ਹੀ ਹੋ ਜੂਗੀ ਲੱਗਦਾ ਲੱਛਣ। ਅੰਕਲ ਕਹਿੰਦਾ ਖਿੱਚ ਕੇ ਅੰਦਰ ਕਰਦੀ, ਗੇਟ ਜਦੀ ਬੰਦ ਕਰ ਦੇਣਾ ਕਹਿੰਦਾ। ਮੈਂ ਘਬਰਾਈ ਨਾ, ਅੱਜ ਤਾਂ ਪਹਿਲੀ ਵਾਰ ਤਾਂ ਸਾਡਾ ਗੇਟ ਤੋਂ ਪਹਿਲੀ ਵਾਰੀ ਆਉਣੀ ਹੈ। ਸ਼ੁਕਰ ਅੱਜ ਪਹਿਲੀ ਵਾਰ ਐਂਟਰੀ ਨਹੀਂ ਤਾਂ ਗੇਟ ਤੇ ਖੜਾ ਕੇ ਬੰਦ ਕਰ ਦਿੰਦੇ। ਅੰਕਲ ਕਹਿੰਦਾ ਖਿੱਚਦੇ, ਅੰਕਲ ਨਾਲ ਆੜੀ ਆ ਆਪਣੀ ਪੁਰਾਣੀ। ਜਿੱਦਣ ਪਹਿਲੀ ਟਰਾਲੀ ਲੈ ਆਏ ਸੀ ਉਦਣ ਦਾ ਜਾਣਦਾ ਅੰਕਲ। ਅੰਕਲ ਕਹਿੰਦਾ ਖਿੱਚ ਕੇ ਲਾ ਦੇ, ਗੇਟ ਬੰਦ ਕਰ ਦੇਣਾ, ਉਹੀ ਹੋ ਗਿਆ। ਮੈਂ ਕਿਹਾ ਤੂੰ ਘਬਰਾਈ ਨਾ, ਮਸਾਂ ਸਾਡੀ ਵਾਰੀ ਆਉਣੀ ਆ। ਲੋ ਜੀ, ਕੰਡਾ ਕਰਾ ਕੇ ਦੱਸਾਂਗੇ ਹੁਣ ਕਿੰਨਾ ਵਜਨ ਹੋਇਆ। ਕੰਡੇ ਤੇ ਤਾਂ ਆ ਗਈ ਟਰਾਲੀ, ਉੱਥੇ ਵੀਡੀਓ ਨਹੀਂ ਨਾ ਬਣਾਉਣ ਦਿੰਦੇ। ਉਹ ਜੌਂਡੀਅਰ ਵਾਲਾ ਵੀ ਪਹਿਲਾਂ ਮਿਲਿਆ ਸੀ ਸਾਨੂੰ, ਉਹ ਵੀ ਜਾਣਦਾ ਪੂਰਾ। ਹੋਇਆ ਭਰਾਵੋ ਤਿੰਨ ਸੌ ਕੁਆਂਟਲ ਵਜਨ ਮਸਾਂ, ਧੜਾ ਧੜਾ ਤਿੰਨ ਸੌ ਹੋ ਗਿਆ ਪੂਰਾ। ਇਹ 'ਚ ਸੱਠ ਕੁਆਂਟਲ ਕੱਢ ਦੋ, ਦੋ ਸੌ ਚਾਲੀ ਚੂੜੀ ਹੈਗਾ ਅੱਜ ਆਪਣੇ ਕੋਲ।
ਲੋ ਜੀ, ਚਾਹ ਧਰ ਲਈ ਐ, ਦੁੱਧ ਪਾਵਾਂ ਹੁਣ, ਬਸ ਉੱਪਰ ਜਿਵੇਂ ਮਾੜਾ ਕਿ ਉਬਾਲੀ ਆ ਜੇ ਨੇ ਚਾਹ ਨੂੰ। ਉਹ ਤਿੰਨ ਸਾਢੇ ਤਿੰਨ ਵਜੇ ਦਾ ਚਾਹ ਰੱਖਦਾ ਰੱਖਦਾ ਪੰਜ ਵਜਾ ਲਏ। ਫਿਰ ਸਾਢੇ ਚਾਰ ਟਰੈਕਟਰ ਤੁਰੇ ਨੇ ਦੁਬਾਰਾ। ਮੈਨੂੰ ਐ ਸੀ ਵੀ ਇੱਕ ਘੰਟਾ ਕੁ ਬੰਦ ਕਰਨਗੇ, ਡੇਢ ਘੰਟਾ ਬੰਦ ਕਰਕੇ ਦੁਬਾਰਾ ਚਲਾਏ ਨੇ ਇਹਨਾਂ ਨੇ। ਚਲੋ ਕੇਰਾਂ ਐਂਟਰ ਹੋ ਗਿਆ ਆਪਣੇ ਹੁਣ। ਹੁਣ ਤਾਂ ਹੋ ਜੂ ਖਾਲੀ ਅੱਠ ਵਜੇ ਥਾਈਂ, ਅੱਠ ਤੋਂ ਪਹਿਲਾਂ ਵੀ ਹੋ ਸਕਦੀ ਹੈ। ਜੇ ਕੋਈ ਚਾਹ ਉਬਲਣ ਦੇ ਕਿਨਾਰੇ ਹੀ ਆ। ਮਲਾਈ ਬਹੁਤ ਮੋਟੀ ਆਈ ਸੀ ਇਹਨੂੰ, ਹਲਕਾ ਹਲਕਾ ਘਿਓ ਪਾਇਆ ਸੀ ਵਿੱਚ ਦੁੱਧ ਦੇ। ਲੋ ਜੀ, ਰਿੱਝਣ ਲੱਗ ਗਈ ਚਾਹ, ਮਾੜੀ ਉੱਤੇ ਰੱਖੀ ਹੈ, ਲਾਟ ਬਹੁਤ ਵੱਡੀ ਆ ਉਹਦੀ, ਤੇ ਜਿਹੜੀ ਚੱਕ ਲਾਂਗੇ ਜਦੋਂ ਫੁੱਲ ਉਬਾਲੀ ਆ ਗਈ। ਲੋ ਜੀ, ਆ ਗਈ, ਖਾਲੀ ਹੋਣ ਲੱਗ ਗਈ। ਵਾਰੀ ਪਹਿਲਾਂ ਆ ਗਈ ਆਪਣੀ ਸਾਰਿਆਂ ਨੂੰ। ਫੇਰ ਉਹਨੇ ਭਾਈ ਨੇ ਸਿਕਿਉਰਿਟੀ ਗਾਰਡ ਨੇ ਮੂਹਰੇ ਕਢਾਤਾ ਟਰੈਕਟਰ, ਉਹ ਅਰਜਨ ਵਾਲਾ ਕਿਤੇ ਵਗ ਗਿਆ। ਫਿਰ ਮਗਰਲੇ ਕਹਿੰਦਾ ਤੂੰ ਹੱਕ ਦੇ ਮੂਹਰੇ, ਅਸੀਂ ਆਪਦਾ ਕੱਢ ਲਾਂਗੇ।
ਵਧੀਆ।
ਸਾਈਨ ਨਹੀਂ ਕਰਦਾ ਯਾਰ, ਕਹਿੰਦਾ ਗੰਨਾ ਹੀ ਬਹੁਤ ਲਈ ਫਿਰਦਾ। ਮੈਂ ਢਾਈ ਸੌ ਨੂੰ ਗੰਨਾ ਵਾਲਾ ਕਿੱਥੇ ਹੋ ਗਿਆ? ਕਹਿੰਦਾ ਢਾਈ ਸੌ। ਮੈਂ ਯਾਰ ਸੱਠ ਕਿਲੋਮੀਟਰ ਤੋਂ ਵੀ ਆਉਣਾ। ਕਹਿੰਦਾ ਯਾਰ ਘਟਾ ਲਈ ਗਾਹਾਂ ਨੂੰ, ਵੱਧ ਨਾ ਲੈ ਕੇ ਆਈਂ, ਅੱਜ ਕੱਢਦੇ ਨੇ। ਮੈਂ ਯਾਰ ਐ ਨਾ ਕਰਿਆ ਕਰੋ ਹੁਣ ਤੁਸੀਂ। ਖਾਲੀ ਕਰਾ ਕੇ ਸਾਈਨ ਕਰਾਏ ਨੇ ਮੈਂ ਵੀ, ਪਹਿਲਾਂ ਨਹੀਂ ਕਰਾਏ ਤਾਈਓ, ਨਹੀਂ ਤਾਂ ਸਾਲਾ ਮੋੜ ਦੇ ਵਿੱਚ ਕਰਨਾ। ਲੋ ਜੀ, ਸਾਢੇ ਚਾਰ ਘੰਟੇ 'ਚ ਖਾਲੀ ਹੋ ਗਈ। ਤਿੰਨ ਵਜੇ ਸ਼ੁਰੂ ਹੋਈ ਸੀ, ਥੋੜੀ ਥੋੜੀ ਲਾਈਨ ਤੁਰਦੀ ਤੁਰਦੀ। ਹੁਣ ਅੱਠ ਵਜੇ ਤੋਂ ਬਾਅਦ ਵੜਨਗੇ ਇੱਥੇ, ਨੌ ਵਜੇ ਤਾਈਂ ਕੰਡਾ ਬੰਦ ਰਹੂ। ਖਾਲੀ ਦਾ ਕੰਡਾ ਹੋਊ। ਆ ਆ ਗਈਆਂ ਵੀ ਸਿੱਧੀਆਂ ਟਰਾਲੀਆਂ, ਸਿੱਧੀਆਂ ਵਾਲੀਆਂ। ਲੋ ਜੀ, ਵਜ਼ਨ ਹੋ ਗਿਆ ਦੋ ਸੌ ਪੰਤਾਲੀ ਕੁਇੰਟਲ, ਛਿਆਲੀ ਮੰਨੋ ਨੱਬੇ ਆ ਉੱਤੇ। ਅਹ ਪੰਗਾ ਪੈ ਗਿਆ, ਚੱਲ ਕੋਈ ਨਾ। ਟਰਾਲੀ ਔਰ ਖਾਲੀ। ਬਸ ਇਹਨੂੰ ਵੀ ਕਹਿੰਦੇ ਨੇ ਵੱਧ ਲਿਆ ਆ। ਕਿੰਨਾ ਕੁ ਵੱਧ ਹੈ ਗੰਨਾ? ਚੱਲ ਜਾ ਕੇ ਅੱਜ ਇਹਨੂੰ ਠਾਲਦੇ ਹੁਣ, ਨਾਲੇ ਧਰਦੇ ਸਮਾਨ, ਭਾਲਦੇ ਆ ਪਿੰਡ ਨੂੰ। ਸਾਢੇ ਸੱਤ ਹੋ ਗਏ, ਆ ਚੱਲੀਏ। ਆ ਜਾ ਯਾਰ, ਸਾਢੇ ਸੱਤ ਹੋਏ ਪਏ ਨੇ। ਨਹੀਂ ਬਣਾਉਂਦਾ। ਲੋ ਜੀ, ਨਿਬੜ ਗਿਆ ਕੰਮ, ਲਾ ਦਈਏ ਨਾਟ। ਚਾਹ ਪੀਂਦਾ, ਚਾਹ ਪੀ ਕੇ ਚੱਲਦੇ ਆਂ। ਲੋ ਜੀ, ਕਰਦੇ ਆਂ ਵੀਡੀਓ the and. ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਚੱਲਦੇ ਆਂ ਬਸ ਪਿੰਡ ਨੂੰ। ਜਿੱਦਾਂ ਲੱਗਿਆ ਠੀਕ।